ਦੇਖੋ, ਮੈਂ ਪਰਸਨਲੀ ਮੇਰਾ ਇੱਕ ਆਪਦੀ ਸੋਚ ਆ ਵੀ ਜਦੋਂ ਨਾ ਜਿੱਧਰ ਨਾ ਪਹਾੜੀ ਏਰੀਆ ਏ, ਤੁਸੀਂ ਦੇਖੋਗੇ ਨਾ ਆਪਣੇ ਨਾ ਬੈਂਕਾਂ ਦੇ ਵਿੱਚ ਜ਼ਿਆਦਾਤਰ ਲੋਕ ਨਾ ਪਹਾੜੀ ਏਰੀਏ ਦੇ ਕੰਮ ਕਰਦੇ ਆ।
ਜੀ। ਜੀ।
ਉਹਨਾਂ ਨੂੰ ਜਦੋਂ ਪੁੱਛੀਦਾ ਵੀ ਤੁਹਾਨੂੰ ਇਹ ਨੌਕਰੀ ਕਿਵੇਂ ਮਿਲਦੀ ਹੈ, ਤਾਂ ਉਹ ਕਹਿੰਦੇ ਵੀ ਸਾਡੇ ਨਾ ਪਹਾੜੀ ਏਰੀਏ ਦੇ ਵਿੱਚ ਨਾ ਕੁਝ ਖਾਣ ਨੂੰ ਹੁੰਦਾ ਨਹੀਂਗਾ, ਜ ਫਸਲਾਂ ਮਰ ਜਾਂਦੀਆਂ, ਹੁੰਦਾ ਘੱਟ ਆ, ਤਾਂ ਕਰਕੇ ਨਾ ਸਰਕਾਰ ਸਾਨੂੰ ਨਾ ਪਹਿਲ ਦੇ ਅਧਾਰ ਤੇ, ਸਾਨੂੰ ਕੰਪਨੀਆਂ ਪਹਿਲ ਦੇ ਅਧਾਰ ਤੇ ਪਹਾੜੀ ਏਰੀਏ ਦੇ ਲੋਕਾਂ ਨੂੰ ਨੌਕਰੀਆਂ ਦੇ ਦਿੰਦੀ ਆ ਆਮ ਲੋਕਾਂ ਨਾਲੋਂ।
ਹੂੰ ਹੂੰ। ਹੂੰ ਬਿਲਕੁਲ ਬਿਲਕੁਲ।
ਮੈਨੂੰ ਐ ਲੱਗਦਾ ਵੀ ਚਲੋ ਕੁਦਰਤ ਨੂੰ ਤਾਂ ਨਹੀਂ ਰੋਕਿਆ ਜਾ ਸਕਦਾ, ਪਰ ਵੀ ਇਸ ਲੋਕ ਇਸ ਏਰੀਏ ਦੇ ਲੋਕਾਂ ਦਾ ਕੋਈ ਕੋਟਾ ਜ਼ਰੂਰ ਹੋਣਾ ਚਾਹੀਦਾ ਵੀ ਇਹਨਾਂ ਨੂੰ, ਹਾਂ, ਵੀ ਵੀ ਜਿਵੇਂ ਆਪਾਂ ਕੋਟਾ ਹੋਣਾ ਚਾਹੀਦਾ, ਕੋਈ ਇਸ ਤਰ੍ਹਾਂ ਦਾ ਕੋਈ ਬਿੱਲ ਪਾਸ ਹੋਣਾ ਚਾਹੀਦਾ ਵੀ ਜਿਹੜੇ ਲੋਕ ਦਰਿਆ ਚ ਆਉਂਦੇ ਆ, ਜਿਹੜੇ ਹਰ ਤੀਜੇ ਸਾਲ ਫਸਲ ਮਰਦੀ ਆ, ਵੀ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਕੋਟਾ ਬਣ ਜੇ ਵੀ ਉਹਨਾਂ ਨੂੰ ਨੌਕਰੀ ਆਮ ਲੋਕਾਂ ਨਾਲੋਂ ਜ਼ਿਆਦਾ, ਉਹਨਾਂ ਨੂੰ ਬੈਂਕਾਂ ਦੇ ਵਿੱਚ ਨਿਰਦੇਸ਼ ਹੋਣ, ਉਹ ਹਰ ਥਾਂ ਉਹਨਾਂ ਨੂੰ ਨਿਰਦੇਸ਼ ਹੋਣ ਵੀ ਆਹ ਬੰਦਿਆਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਰੱਖਣਾ।
ਹੂੰ ਹਾਂ, ਨੌਕਰੀਆਂ ਦਾ। ਹੂੰ। ਹੂੰ ਹੂੰ।